ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਇੱਕ ਗਾਂ ਸੇਲ ਆ ਬਾਈ ਦੀ ਤੇ ਦੋ ਸੰਦ, ਇੱਕ ਜਨੇਟਰ ਤੇ ਇੱਕ ਰੋਟਾਵੀਟਰ ਸੇਲ ਆ।
ਵੀ ਹੈਗਾ।
ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ।
ਛੋਟਾ ਜਨਰੇਟਰ ਵੀ ਹੈ।
ਛੋਟਾ ਜਨੇਟਰ ਘਰਾਂ ਵਾਲਾ ਜੀ?
ਆਹ ਇੱਕ ਘਰਾਂ ਵਾਲਾ, ਇੱਕ ਵੱਡਾ ਮੋਟਰ ਵਾਲਾ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਰਣਜੀਤ ਸਿੰਘ ਜੀ, ਬੀਪੀਓ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛੱਤੀ ਇੱਕੀ ਇੱਕ ਤੇਈ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਸੂੰਦੀ ਹੈ ਜੀ?
ਹਾਂਜੀ, ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹਾਲੇ ਤਿੰਨ ਚਾਰ ਕੁ ਦਿਨ ਹੀ ਹੋਏ।
ਬੱਚਾ ਕੀ ਹੈ ਜੀ?
ਵੱਛੀ ਹੈ।
ਮਗਰ ਬੱਚੀ ਬਹੁਤ ਚੰਗੀ ਹੈ ਜੀ।
ਹਾਂ, ਹਾਲੇ ਨਾੜੂਆ ਹੈਗਾ ਜੀ ਇਹਦਾ ਤਿੰਨ ਕਿਲੋ।
ਠੀਕ ਹੈ। ਜਿਹੜਾ ਹੁਣ ਭਾਂਡੇ ਵਾਲਾ ਬੌਲਾ ਕਿੰਨਾ ਤਿਆਰ ਆ ਜੀ?
ਇਹ ਥੱਲੇ ਅੱਠ ਨੌ ਕਿਲੋ ਹੈਗਾ ਜੀ।
ਠੀਕ, ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂ, ਪੂਰਾ।
ਥਣਾ ਦੀ ਓਕੇ ਹੈ ਜੀ।
ਹਾਂਜੀ ਹਾਂ।
ਮੁੱਲ ਬਾਈ ਇਹਦਾ
ਮੁੱਲ ਛਿਆਲੀ ਹਜ਼ਾਰ, ਛੋਟਾ ਜਿਹਾ ਮੁੱਲ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਕਰ।
ਠੀਕ, ਮੁੱਲ ਬਾਈ ਛਿਆਲੀ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। ਜਿਹਨੂੰ ਗਾਂ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ ਜੀ। ਦੋ ਨੰਬਰ ਰੋਟਾਵੀਟਰ, ਕਿੰਨਾ ਮਾਡਲ ਆ ਜੀ ਰੋਟਾਵੀਟਰ ਹੀ ਹੈ?
ਇਹ ਚੌਦਾਂ ਪੰਦਰਾਂ ਹੋ ਮੇਰੇ ਹਿਸਾਬ ਨਾਲ ਜੀ।
ਠੀਕ ਆ ਜੀ, ਭੀਮ ਵਾਲਿਆਂ ਦਾ ਬਣਿਆ ਵਾ, ਬਾਕੀ ਦਿਖਾ ਦਿੰਨੇ ਆ ਜੀ। ਹਾਂ, ਡਰਿਲ ਵੀ ਤੁਹਾਨੂੰ ਨਾਲ ਮਿਲ ਜੂਗੀ। ਬਲੇਟਾਂ ਦੀ ਕੰਡੀਸ਼ਨ ਚੈੱਕ ਕਰ ਲਓ। ਸੱਤ ਫੁੱਟਾ ਰੋਟਾਵੀਟਰ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਪੈਂਹਠ ਹਜ਼ਾਰ ਜੀ।
ਹੋ ਜੂ ਲੈਸ ਜੀ?
ਹਾਂਜੀ ਹਾਂ, ਮੌਕੇ।
ਠੀਕ ਆ। ਅੱਗੇ ਬਈ ਜਨਰੇਟਰ ਕਿੰਨੇ ਕਿਲੋ ਵਾਟ ਦਾ ਜੀ?
ਇਹ ਚਾਲੀ ਕਿਲੋ ਵਾਟ ਦਾ ਹੈ।
ਚਾਲੀ ਕਿਲੋ ਵਾਟ ਦਾ ਜੀ, ਤੇ ਆਪਾਂ ਆਪ ਹੀ ਬਣਾਇਆ ਸੀਗਾ?
ਤਾਂਬੇ 'ਚ ਬਣਿਆ ਹੋਇਆ ਜੀ, ਆਪ ਤਿਆਰ ਕਰਵਾਇਆ।
ਠੀਕ ਆ ਬਾਈ, ਤਾਂਬੇ 'ਚ ਬਣਿਆ ਹੋਇਆ ਜੀ, ਆਪ ਬਾਈ ਨੇ ਤਿਆਰ ਕਰਾਇਆ, ਚਾਲੀ ਕਿਲੋ ਵਾਟ ਦਾ ਜੀ। ਇਹਦਾ ਮੁੱਲ ਬਾਈ?
ਇਹਦਾ ਵੀ ਪੈਂਹਠ ਹਜ਼ਾਰ।
ਹੋ ਜੂ ਲੈਸ ਜੀ?
ਹਾਂਜੀ ਹਾਂ, ਮੌਕੇ।
ਠੀਕ ਆ ਜੀ।
ਦੋਨੇ ਚੀਜ਼ਾਂ ਲੈਣਗੇ ਇੱਕ ਪੱਚੀ ਦੇ।
ਜੇ ਦੋਨੇ ਚੀਜ਼ਾਂ ਲੈਣਗੇ ਬਾਈ ਕਹਿੰਦੇ ਇੱਕ ਲੱਖ ਪੱਚੀ ਹਜ਼ਾਰ ਚ ਦੇ ਦਾਂਗੇ। ਇੱਕ ਬਾਈ ਦਾ ਛੋਟਾ ਜਨਰੇਟਰ ਵੀ ਸੇਲ। ਤਿੰਨ ਨੰਬਰ, ਇਹ ਕਿੰਨੇ ਕਿਲੋ ਵਾਟ ਦਾ ਜਨਰੇਟਰ?
ਇਹ ਸਾਢੇ ਸੱਤ ਕਿਲੋ ਵਾਟ ਦਾ।
ਤੇ ਜਿਹੜਾ ਇੰਜਨ ਲੱਗਿਆ ਉਹ ਕਿੰਨੇ ਸੀਸੀ ਹੈ ਜੀ?
ਇੰਜਨ ਦਾ ਤਾਂ ਨਹੀਂ ਮੈਨੂੰ ਪਤਾ ਜੀ ਇਹ ਕਿੰਨਾ ਚੱਲਦਾ ਹੁੰਦਾ ਇਹ ਤੇ। ਪੀਟਰ ਇੰਜਨ ਹੈਗਾ।
ਠੀਕ ਹੈ ਜੀ, ਪੀਟਰ ਇੰਜਨ ਆ, ਪੱਖੇ ਵਾਲਾ ਜੀ ਇਹ, ਰੈਗੂਲੇਟਰ ਦੀ ਲੋੜ ਨਹੀਂ ਹੁੰਦੀ ਇਹਨੂੰ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਬਾਕੀ ਹਿੰਦ ਇਲੈਕਟ੍ਰੀਕਲ ਵਰਕਸ ਦਾ ਬਣਿਆ ਵਾ, ਮੰਡੀ ਵਾਲਾ ਜਿਹੜਾ ਜਨਰੇਟਰ ਹੁੰਦਾਗਾ। ਸਾਢੇ ਸੱਤ ਕਿਲੋ ਵਾਟ ਦਾ ਜਨਰੇਟਰ ਆ। ਇਹ ਵੀ ਤਾਂਬੇ 'ਚ ਬਣਿਆ ਵਾ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਜੀ?
ਇਹਦਾ ਮੁੱਲ ਬੱਤੀ ਹਜ਼ਾਰ ਹੈ।
ਠੀਕ ਹੈ ਜੀ, ਇਹਦਾ ਮੁੱਲ ਬਾਈ ਬੱਤੀ ਹਜ਼ਾਰ ਰੁਪਿਆ ਕਰਦੇ ਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਠੀਕ ਹੈ, ਸਮੇਤ ਹਿੱਸਾ ਮਿਲਣਾ ਤੁਹਾਨੂੰ, ਟਰੈਕਟਰ ਮਗਰ ਪਾ ਕੇ ਬੰਦਾ ਲਿਜਾ ਸਕਦਾ।
ਹਿੱਸਾ ਲੱਗਿਆ ਹੋਇਆ।
ਆਪਾਂ ਕਿਹੜਾ ਇਧਰਲੇ ਪਾਸੇ ਤੋਂ ਚੈੱਕ ਵੀ ਕਰਵਾ ਦਿੰਦੇ ਆ। ਪ੍ਰੋਪਰ ਹਿੱਸਾ ਲੱਗਿਆ ਵਾ, ਇੰਜਨ ਦੀ ਕੰਡੀਸ਼ਨ ਵੇਖ ਲਓ, ਵਧੀਆ ਪਈ ਹੈ, ਸਾਫ਼ ਹਾਲਤ ਦਾ, ਜਨਰੇਟਰ ਵੀ ਸਾਫ਼ ਹਾਲਤ ਦਾ। ਕਨੈਕਟ ਬਾਈ ਨਾਲ ਕਰ ਸਕਦੇ ਆ। ਬੱਤੀ ਹਜ਼ਾਰ ਰੁਪਿਆ ਇਹਦਾ ਮੁੱਲ ਆ ਜੀ। ਧੰਨਵਾਦ।